ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਰਹਿਣ ਵਾਲੀ ਹੈ ਤੇ ਜੋ ਵੀ ਸਪੇਅਰ ਪਾਰਟ ਚਾਹੀਦਾ ਹਨਾ, ਸ਼ੋਆਂ ਚਾਹੀਦੀਆਂ ਨੇ, ਪਹਿਲੀ ਗੱਲ ਵੀਡੀਓ ਨੂੰ ਪੂਰਾ ਦੇਖ ਲਿਆ ਜੇ, ਬਿਨਾਂ ਵੀਡੀਓ ਦੇਖਿਆ ਫੋਨ ਨਾ ਲਾਇਆ ਕਰੋ, ਬਹੁਤ ਜ਼ਿਆਦੀ ਬੇਨਤੀ ਹੈ ਖਾਸ ਕਰਕੇ ਕਿਸਾਨ ਭਰਾਵਾਂ ਨੂੰ। ਤੇ ਸਾਹਮਣੇ ਟਰੈਕਟਰ ਹੈਗੀ ਹੈ, ਸ਼ਾਪ ਹੈਗੀ ਸੌਰੀ, ਰਾਜਾ ਟਰੈਕਟਰਸ, ਠੀਕ ਹੈ। ਬਾਲਾ ਨਹੀਂ ਬੋਰਡ ਦਿਖਾਇਆ, ਇਹ ਹੈਗੀ ਸਰਸੇ ਦੇ ਅੰਦਰ, ਠੀਕ ਹੈ। ਸਰਸਾ ਕਬਾੜ ਮਾਰਕੀਟ ਦੇ ਅੰਦਰ ਆਪਾਂ ਖੜੇ ਹਾਂ। ਬਹੁਤ ਜਿਹੜੀਆਂ ਤੁਹਾਨੂੰ ਸ਼ੋਆਂ ਜਿਵੇਂ ਆਖ ਕਿਹੜੀ ਆ, ਵੈਸੇ ਪੁੱਠੀ ਦੇਖ ਰਹੀ ਇੱਧਰੋਂ ਤਾਂ 5301 ਜੋ ਵੀ ਮਾਡਲ ਆ, ਬਹੁਤ ਤੁਹਾਨੂੰ ਦਿਖਾਵਾਂਗੇ ਹਜੇ। 5104 ਦੀ, ਠੀਕ ਆ, 5310 ਦੀ ਸ਼ੋਅ ਪਈ ਸਾਹਮਣੇ। ਸਾਰਾ ਸਪੇਅਰ ਪਾਰਟ ਕੱਲੇ ਕੱਲੇ ਜਿਹੜੇ ਗੁਣ ਖੋਲਾਂਗੇ ਹਨਾ, ਕੱਲੀ ਕੱਲੀ ਚੀਜ਼ ਬਾਰੇ ਦੱਸਿਆ ਜਾਵੇਗਾ। ਪਰ ਵੀਡੀਓ ਨੂੰ ਪਹਿਲਾਂ ਸ਼ੇਅਰ, ਲਾਈਕ, ਕਮੈਂਟ ਕਰਕੇ ਜ਼ਰੂਰ ਕੁਝ ਵੀ ਪੁੱਛਣਾ ਹੋਇਆ ਪੁੱਛ ਸਕਦੇ ਜੇ। ਹਾਂ, ਰੇਟ ਦੀ ਗੱਲ ਹੈ ਭਰਾਵੋ, ਰੇਟ ਸਟਾਰਟਿੰਗ ਦੇ ਵਿੱਚ ਇੱਕ ਹੀ ਗੱਲ ਆਖਾਂਗਾ, ਰੇਟ ਹਰ ਇੱਕ ਚੀਜ਼ ਦਾ ਨਹੀਂ ਦੱਸ ਸਕਦੇ, ਪਰ ਰੇਟ ਦੀ ਇੱਕ ਗੱਲ ਦੱਸ ਦਿੰਨੇ ਆ। ਜੇ ਮੈਂ ਅੱਜ ਰੇਟ ਦੱਸਦਾ ਤੇ ਕੱਲ੍ਹ ਨੂੰ ਤੁਸੀਂ ਵੀਡੀਓ ਦੇਖਦੇ ਜੇ, ਮਹੀਨੇ ਨੂੰ ਦੇਖਦੇ ਜੇ, 20 ਦਿਨਾਂ ਨੂੰ ਦੇਖਦੇ ਜੇ, ਹਨਾ, ਉਸ ਚੀਜ਼ ਦਾ ਰੌਲਾ ਰਹਿੰਦਾ ਹਮੇਸ਼ਾ ਕਸਟਮਰ ਦਾ ਦੁਕਾਨਦਾਰ ਵਾਲੇ ਨਾਲ। ਨਾ ਕੋਈ ਵੀਰੇ ਇਹ ਗੱਲ ਨੂੰ ਸਮਝੇ ਅੱਜ, ਨਾ ਸਮਝੇ ਕੱਲ੍ਹ, ਇਸ ਲਈ ਅਸੀਂ ਰੇਟ ਨਹੀਂ ਦੱਸਦੇ। ਜਾਇਜ਼ ਰੇਟਾਂ ਦੇ ਉੱਤੇ ਚੀਜ਼ ਜਿਹੜੀ ਮਿਲੇਗੀ। ਹੁਣ ਆ ਗਏ ਫਰੰਟ ਐਕਸਲ, ਦੇਖੋ ਉਹ ਪਿਆ ਜੇ ਸਾਰਿਆਂ ਨਾਲੋਂ ਹੈਵੀ ਹਿੱਸਾ। ਜੇ ਮੈਂ ਹਿੱਸੇ ਦੀ ਗੱਲ ਕਰਾਂ, ਸਾਹਮਣੇ ਤੁਹਾਡੇ ਬਿਲਕੁਲ ਹੈਵੀ ਹਿੱਸਾ ਪਿਆ, ਡਬਲ ਐਕਟਿੰਗ ਪਾਵਰ ਸਟੀਅਰਿੰਗ ਵਾਲਾ। ਹੁਣ ਆਹ ਸਿੰਗਲ ਐਕਟਿੰਗ ਦੇ ਵਿੱਚ ਪਿਆ, ਹੌਲਾ ਪਿਆ, ਠੀਕ ਹੈ। ਜਿਵੇਂ ਮੰਨ ਲਓ ਅਸੀਂ ਹੌਲਾ ਨਹੀਂ ਕਹਿ ਸਕਦੇ, ਪਰ ਹੈ ਜੈਨੂਅਨ ਹੀ ਹੈ, ਦੋਨੇ ਜੌਂਡੀਅਰ ਦੇ ਨੇ, ਪਰ ਉਹ ਗਲੋਬਲ ਵਾਲਾ ਹਿੱਸਾ ਇਹਦਾ ਬਹੁਤ ਜ਼ਿਆਦਾ ਹੈਵੀ। ਆਹ LT model ਦਾ ਪਿਆ ਜੀ, ਠੀਕ ਹੈ। ਉਹ ਵੀ ਪਿਆ ਜੌਂਡੀਅਰ ਦਾ, ਉਹ ਵੀ ਹੈਵੀ ਦੇ ਵਿੱਚ ਹੈ। ਤੇ ਸੀਟਾਂ ਮਿਲ ਜਾਣਗੀਆਂ ਜਿਹੜੀਆਂ ਅੱਜ ਦੇ ਟਾਈਮ ਦੇ ਵਿੱਚ ਏਅਰ ਵਾਲੀਆਂ ਆ ਰਹੀਆਂ ਨੇ, ਠੀਕ ਹੈ। ਥੋੜਾ ਕੈਮਰੇ ਨੂੰ ਪਿੱਛੇ। ਅੱਛਾ, ਸ਼ੋਆਂ ਜੇ ਕਿਸੇ ਨੇ ਤਿਆਰ ਕਰਨੀਆਂ ਹਨਾ, ਜਿਨ੍ਹਾਂ ਦੇ ਸਾਈਡ ਪੱਲੇ ਖਤਮ ਹੋ ਗਏ, ਇਹ ਰੰਗ ਉਤਾਰਿਆ ਗਿਆ, ਇਹ ਤਿਆਰ ਹੋ ਜਾਣਗੀਆਂ। 5038D ਦੀ ਜਿਵੇਂ ਪਈ ਏ, 4 ਵੀਲ ਦਾ ਅਗਲਾ ਹਿੱਸਾ ਪਿਆ ਛੋਟੇ ਟਰੈਕਟਰਾਂ ਦਾ, ਠੀਕ ਹੈ। ਉਸੇ ਤਰੀਕੇ ਨਾਲ ਸ਼ੋਆਂ ਹਰ ਇੱਕ ਟਰੈਕਟਰ ਦੀ, ਸੋਨਾਲੀਕਾ ਦੀ 35 ਦੀ ਸ਼ੋਅ ਪਈ ਹੈ, ਹੈਵੀ ਡਿਊਟੀ ਮਾਈਲੇਜ ਮਾਸਟਰ ਵਾਲੇ ਦੀ। ਦੇਖ ਲਓ ਯਾਰ, ਨਵੇਂ ਨਵੇਂ ਟਰੈਕਟਰਾਂ ਦੀ ਜਿਹੜੀ ਸ਼ੋਅ ਆਈ ਪਈ ਹੈ। ਤੇ ਜੇ ਮੈਂ ਗੱਲ ਕਰਾਂ ਪੈਰਦਾਨ ਦੀ ਹਨਾ, ਤੇ ਆ 5405 ਜਾਂ 5310 ਦੇ ਨਿਊ ਮਾਡਲ ਦੇ ਵਿੱਚ ਕੰਪਲੀਟ ਜਿਹੜਾ ਉਹ ਉਤਰਿਆ ਹੋਇਆ 5405 ਦਾ ਫੁੱਟ ਰੈਸਟ ਵਾਲਾ, ਠੀਕ ਹੈ, ਮੈਟ ਵਾਲਾ ਸਾਰਾ ਕਵਰ ਸਾਰਾ ਉਤਰਿਆ ਹੋਇਆ। ਤੇ ਇੱਧਰ ਮਡਗਾਰਡ ਆ ਗਏ, ਵੈਸੇ ਮਗੜਾੜ ਬੋਲਦੇ ਨੇ ਕੁਛ, ਕੋਈ ਬੋਲਦਾ ਕੋਈ ਕੁਛ ਬੋਲਦਾ, ਤੇ ਨਵੇਂ ਨੇ ਬਿਲਕੁਲ, ਠੀਕ ਹੈ। ਇਹ ਵੀ ਮਿਲ ਜਾਣਗੇ। ਵੱਖਰਾ ਵੱਖਰਾ ਰੇਟ ਹੈ, 10,000 ਤੋਂ ਲੈ ਕੇ 25,000 ਦੇ ਲੈ ਲਓ, ਭਾਵੇਂ ਜਿੰਨੇ ਦੇ ਮਰਜ਼ੀ ਲੈ ਲਓ ਯਾਰ। ਗੱਲ ਇਹ ਹੁੰਦੀ ਵੀ ਰੇਟ ਨਾ ਹਮੇਸ਼ਾ ਪ੍ਰਾਈਜ਼ ਹੈ ਜਿਹੜਾ ਘਟਦਾ ਵੱਧਦਾ ਰਹਿੰਦਾ ਦਿਨ ਬ ਦਿਨ, ਇਹ ਨਹੀਂਗਾ ਵੀ ਅੱਜ ਦਾ।
ਵੀ ਮਹੀਨੇ ਬਾਅਦ ਹੋਰ, 10 ਦਿਨਾਂ ਬਾਅਦ ਹੋਰ, ਹੁੰਦਾ ਹੀ ਹੁੰਦਾ ਹਮੇਸ਼ਾ ਹੀ। ਤੇ ਆ ਆ ਗਏ ਫਿਰ 2 ਵੀਲ ਦੇ ਪਾਵਰ ਸਟੀਅਰਿੰਗ ਵਾਲੇ ਹਿੱਸੇ। ਕੁਛ ਇੰਜਣ ਤੁਹਾਨੂੰ ਥੱਲੇ ਪਏ ਵੀ ਮਿਲ ਜਾਣਗੇ, ਵੀ ਇਹ ਸ਼ਾਇਦ ਤੱਕ ਮੈਨੂੰ ਪਤਾ ਹੀ ਨਹੀਂ, ਜਾਮ ਹੀ ਹੋਏ ਪਏ ਹੋਣਗੇ, ਬਹੁਤ ਟਾਈਮ ਦੇ ਨੇ। ਰਿਮ ਵਗੈਰਾ, ਵੀਲ ਵਗੈਰਾ ਜਿਵੇਂ ਪੁਰਾਣੇ ਕਿਸੇ ਨੂੰ ਚਾਹੀਦੇ ਨਾ, ਉਹ ਮਿਲ ਜਾਣਗੇ। ਲਿੰਕਾਂ ਹੋ ਜਾਣਗੀਆਂ। ਤੇ ਕਲੱਚ ਪਲੇਟਾਂ ਦੀ ਗੱਲ ਕਰਾਂ, ਕੰਪਲੀਟ ਅਸੈਂਬਲੀ ਸਮੇਤ, ਵੀਲ ਸਮੇਤ ਉਹ ਮਿਲ ਜਾਣਗੀਆਂ ਹਨਾ। ਭੱਠੀਆਂ ਹੋ ਗਈਆਂ ਤੇ ਆਪਣੀਆਂ ਹੋ ਗਈਆਂ, ਇਹਨੂੰ ਬੋਲਦੇ ਨੇ, ਸੌਰੀ ਭੁੱਲ ਗਿਆ ਮੈਂ ਇਹਦੇ ਤੇ। ਅੱਛਾ, ਹੁਣ 53 10 ਦੀ ਨਵੀਂ ਸ਼ੋ ਜਿਹੜੀ ਆਈ ਆਪਣੀ CRDI ਦੇ ਅੰਦਰ। ਹੁਣ ਇੱਧਰ ਸਲੈਂਸਰ ਦੀ ਗੱਲ ਕਰਾਂ, ਕਿੰਨੇ ਪ੍ਰਕਾਰ ਦੇ ਸਲੈਂਸਰ ਪਏ ਨੇ ਮੈਨੂੰ ਵੀ ਨਹੀਂ ਪਤਾ ਹੋਣਾ, ਨਾ ਹੀ ਮੈਂ ਵੀਡੀਓ ਦੇ ਵਿੱਚ ਦੱਸ ਸਕਦਾ। ਗਿਣਤੀ ਵੀ ਕਰਾਂ ਨਾ ਤੇ ਮੇਰੇ ਹਿਸਾਬ ਤੇ ਅੱਧਾ ਘੰਟਾ ਲੱਗ ਜਾਏਗਾ, ਇੰਨੇ ਸਲੈਂਸਰ ਪਏ ਆ, ਕਿਹੜੇ ਕਿਹੜੇ ਟਰੈਕਟਰ ਦੇ ਪਏ ਆ ਮੈਨੂੰ ਦੱਸਣ ਦੀ ਲੋੜ ਹੀ ਨਹੀਂ। ਤੁਹਾਨੂੰ ਜਿਹੜੇ ਦਾ ਚਾਹੀਦਾ ਤੁਸੀਂ ਆ ਕੇ ਮੰਗੋ, ਮਿਲ ਜਾਏਗਾ ਤੁਹਾਨੂੰ। ਤੇ ਆਹ ਵੇਖ ਲਓ ਨਵਾਂ ਆ CRDI ਦੇ ਅੰਦਰ ਜਿਹੜੇ ਆਏ ਨੇ ਹਨਾ ਨਵੇਂ ਨਵੇਂ ਸਲੈਂਸਰ, ਟੈਂਕੀਆਂ ਹੋ ਗਈਆਂ। ਤੇ ਉਸੇ ਤਰੀਕੇ ਨਾਲ ਮੈਂ ਤੁਹਾਨੂੰ ਸ਼ੋਅ ਵਿਖਾਉਣਾ ਇੱਕ ਵਾਰੀ ਉੱਤੋਂ ਦੀ, 5310 ਦੀ ਸ਼ੋਅ ਆ ਪਈ ਜੇ ਸਾਈਡ ਦੇ ਨਵੇਂ, ਜਿਹੜੇ ਕਿ ਹਜੇ ਤੱਕ ਏਜੰਸੀ ਦੇ ਵਿੱਚ ਤੁਹਾਨੂੰ ਨਾ ਵੇਖਣ ਨੂੰ ਮਿਲਣ ਸ਼ਾਇਦ ਤੱਕ, ਇੱਥੋਂ ਵੇਖਣ ਨੂੰ ਮਿਲ ਜਾਣਗੇ। ਤੇ ਇਹ ਬਸ ਮਾੜ ਮੋਟ ਜਿਵੇਂ ਇੱਥੋਂ ਹਨਾ ਕਰੈਕਿੰਗ ਹੋ ਗਈ, ਮੈਂ ਇੰਨੇ ਕੁ ਤੇ ਚੱਲ ਹੀ ਜਾਂਦੇ ਨੇ। ਤੇ ਮੈਂ ਇਹ ਗੱਲ ਆਖਾਂਗਾ, ਜਿੰਨੇ ਏਜੰਸੀ ਚੋਂ ਲੈਣੀ ਉਹ ਇੱਥੋਂ ਲੈ ਲਓ, ਵੀ ਜਿੱਥੇ 70-70 ਹਜ਼ਾਰ, 90-90 ਹਜ਼ਾਰ ਜਿਹੜਾ ਪ੍ਰਾਈਜ਼ ਰੇਂਜ ਦਿੰਦੇ ਆ ਹਨਾ, ਉਹ ਇੱਥੇ ਦੇ ਦਿਓ, ਪਰ ਘੱਟ ਰੇਟ ਤੇ ਮਿਲੇਗੀ, ਮਿਲੇਗੀ ਵੀ ਜਮਾਂ ਨਵੇਂ ਵਰਗੀ, ਠੀਕ ਹੈ। ਆ ਇੱਧਰ ਤੁਹਾਨੂੰ ਸਮਾਨ ਦਿਖਾਤਾ, ਬਾਕੀ ਹੁਣ ਅੰਦਰ ਦਿਖਾਉਣਾ। ਬਾਈ ਹੁਣ ਇੱਥੇ ਸਮਾਨ ਲਈ ਜਾਂਦੇ ਨੇ। ਆਰਮੀ ਡੋਲ ਆ ਵੇਖੋ, ਆਰਮੀ ਡੋਲ ਹੋ ਗਿਆ, ਪੰਪ ਹੋ ਗਿਆ, ਡਿਸਟ੍ਰੀਬਿਊਟਰ ਹੋ ਗਿਆ ਨਾ, ਬਹੁਤ ਸਮਾਨ ਯਾਰ, ਮੰਨ ਲਓ ਕੋਈ ਗਿਣਤੀ ਨਹੀਂ ਗੀ ਸਮਾਨ ਦੀ ਤਾਂ। ਤੇ ਇੱਧਰੋਂ ਸ਼ੁਰੂ ਕਰ ਲਈਏ ਆਪਾਂ, ਏਅਰ ਕਲੀਨਰ ਆ ਗਏ ਹਨਾ, 8 ਇੰਚੀ ਹੋ ਗਏ, 6 ਇੰਚੀ ਹੋ ਗਏ, 9 ਇੰਚੀ ਹੋ ਗਏ ਜਾਂ ਟਰਬੋ ਦੇ ਹੋ ਗਏ ਹਨਾ, ਸਾਰੇ ਮਿਲ ਜਾਣਗੇ। ਉਸ ਤੋਂ ਬਾਅਦ ਇੰਡੀਕੇਟਰ ਹੋ ਗਏ, ਕਿਹੜੇ ਮਾਡਲ ਦੇ ਚਾਹੀਦੇ ਨੇ, ਸਵਰਾਜ ਸੌਰੀ ਜੌਨ ਡੀਅਰ ਦਾ ਕਿਹੜਾ ਵੀ ਮਾਡਲ ਹੋਵੇ ਹਨਾ, ਤੇ ਆ ਨਵੇਂ ਆ ਗਏ ਡਿਜ਼ਾਈਨਿੰਗ ਦੇ ਵਿੱਚ, ਸਾਰੇ ਮਿਲ ਜਾਣਗੇ ਯਾਰ। ਪਰ ਇਹ ਆ ਪ੍ਰਾਈਜ਼ ਜੈਨੂਅਨ ਲੱਗੇਗਾ, ਜੈਨੂਅਨ ਚੀਜ਼ ਦਾ ਜੈਨੂਅਨ ਲੱਗੇਗਾ, ਜਿਹੜੀ ਉਹ ਮੰਨ ਲਓ ਹੋਏਗੀ ਡੁਪਲੀਕੇਟ ਉਹਦਾ ਉਹ ਦਾ ਲੱਗੇਗਾ ਹਨਾ। ਹਮੇਸ਼ਾ ਪ੍ਰਾਈਜ਼ ਰੇਂਜ ਆਪਦੀ ਕੰਡੀਸ਼ਨ ਵੇਖ ਕੇ ਲੱਗੇਗਾ ਚੀਜ਼ ਦਾ। ਤੇ ਇੱਧਰ ਨੂੰ ਜੇ ਗੱਲ ਕਰੀਏ ਆਪਾਂ, ਇੱਧਰ ਵੀ ਸਾਰਾ ਇੰਟਰਕੂਲਰ ਪਿਆ, ਬੱਤੀਆਂ ਪਈਆਂ ਨੇ ਤੇ ਹੋਰ ਵੀ ਬਹੁਤ ਸਮਾਨ ਪਿਆ। ਤੇ ਅਗਾਂਹ ਚੱਲਦੇ ਹਾਂ ਆਪਾਂ ਥੋੜ੍ਹਾ ਜਿਹਾ, ਸਮਾਨਾ ਬਹੁਤ ਜ਼ਿਆਦਾ ਪਿਆ। ਤੇ ਇੱਧਰ ਮੀਟਰ ਬਾਟੀਆਂ ਦੇ ਪਏ ਆ, ਆਪਣੇ ਮੀਟਰ ਬਾਟੀਆਂ ਦੀ ਉਤਲੀ ਜਿਹੜੀ ਸਾਈਡ ਹੁੰਦੀ ਉਹ ਪਈ ਹੋਈ ਹੈ, ਠੀਕ ਹੈ। ਆਹ ਇੰਟਰਕੂਲਰ ਆ ਗਏ ਸਾਰੇ ਜੌਂਡੀਅਰ ਦੇ, ਜਿਹੜਾ ਮਰਜ਼ੀ ਜੌਂਡੀਅਰ ਦਾ ਇੰਟਰਕੂਲਰ ਚੱਕੋ। ਤੇ ਉਸ ਤੋਂ ਬਾਅਦ ਆਪਾਂ ਇੱਧਰ ਫਲੈਸ਼ ਜਗਾ ਲੈਂਦੇ ਨਾਲ। ਤੇ ਸ਼ੋਵਾਂ, ਬੱਤੀਆਂ, ਸਟੀਅਰਿੰਗ, ਠੀਕ ਹੈ, ਸਾਈਡ ਦੇ ਪੱਲੇ, ਇਹ ਇੱਧਰ ਆ ਗਈਆਂ ਆਪਣੀਆਂ ਕਲੱਚ ਪਲੇਟਾਂ ਦੇ ਵੀਲ ਵੂਲ ਤੇ ਡੰਗਾ ਬੜੰਗਾ ਸਾਰਾ ਆ ਵੇਖ, ਨਵਾਂ ਨਵਾਂ A to Z ਪਿਆ ਨਵਾਂ, ਚੈੱਕ ਕਰੋ ਤੁਸੀਂ ਇੱਕ ਵਾਰੀ। ਤੇ ਗਰਾਰਾ ਪਿਆ ਨਵਾਂ, ਹਨਾ। ਜਿਵੇਂ ਹਰ ਇੱਕ ਚੀਜ਼ ਮੈਂ ਤੁਹਾਨੂੰ ਦਿਖਾਉਂਦਾ ਚੱਲਾਂਗਾ, ਵੀਡੀਓ ਦੇ ਨਾਲ ਨਾਲ ਬਣੇ ਰਿਹਾ ਜੇ। ਹੈੱਡ ਹੁੱਡ ਪਏ, ਬਹੁਤ ਡੰਗਾ ਪਿਆ ਯਾਰ। ਤੇ ਆਹ ਸਲੈਂਸਰ ਮੋਡੀਫਿਕੇਸ਼ਨ ਦੇ ਅੰਦਰ ਜਿਹੜੇ ਅੱਜ ਦੇ ਟਾਈਮ ਚੱਲ ਰਹੇ ਨੇ ਨਾ, ਤੇ ਤੁਹਾਡੇ ਸਾਹਮਣੇ ਆ। ਮੰਨ ਲਓ ਕਿਸੇ ਦਾ ਪ੍ਰਾਈਸ ਕਿੰਨਾ, ਕਿਸੇ ਦਾ ਕਿੰਨਾ। ਡਿਸਟ੍ਰੀਬਿਊਟਰ ਪਏ, ਸਪੈਂਡਲ ਪਏ, ਠੀਕ ਹੈ। ਤੇ ਕੱਲੀ ਕੱਲੀ ਚੀਜ਼ ਫਰੋਲ ਕੇ ਦੱਸ ਰਿਹਾ ਤੁਹਾਨੂੰ ਵੀ ਇਹ ਨਾ ਹੋਵੇ ਬਾਅਦ ਚ ਵੀਡੀਓ ਤੋਂ ਬਾਅਦ ਤੁਸੀਂ ਆਖੋ ਵੀ ਯਾਰ ਕਿਹੜੀ ਚੀਜ਼ ਕਿੱਥੇ ਹੈ ਨਾ, ਉਹ ਚੀਜ਼ ਨਹੀਂ ਆਪਾਂ ਰਹਿਣ ਦੇਣੀ। ਅੱਜ ਵੀਡੀਓ 'ਚ ਕੱਲੀ ਕੱਲੀ ਚੀਜ਼ ਦੱਸਣੀ ਹੈ। ਤੇ ਇਹ ਆ ਵੇਖ ਲਓ ਫਿਲਟਰ ਪਿਆ, ਜੇ ਕਿਸੇ ਨੂੰ ਫਿਲਟਰ ਵੀ ਚਾਹੀਦਾ ਉਹ ਵੀ ਮਿਲ ਜਾਣਗੇ। ਉਸ ਤੋਂ ਬਾਅਦ ਜਿਹੜੀਆਂ ਆਹ ਫਿਟਿੰਗਾਂ ਨਾ, ਆਹ ਬਹੁਤ ਲੋਕ ਲੱਭਦੇ ਨੇ, ਇਹ ਵੀ ਪਈਆਂ ਨੇ। ਆਹ ਗਰਾਰੀਆਂ ਪਈਆਂ, ਠੀਕ ਹੈ। ਸ਼ਾਇਦ ਤੱਕ ਤੁਸੀਂ ਆਹ ਟਾਪ ਲਿੰਕ ਨਹੀਂ ਕਿਤੇ ਦੇਖੀ ਹੋਣੀ, ਮੈਂ ਨਹੀਂ ਵੇਖੀ। ਤੇ ਇਹ ਟਾਪ ਲਿੰਕ ਹੈ ਕਿ ਦੂਸਰੀ ਆ? ਇਹ ਮੇਰੇ ਹਿਸਾਬ ਤੇ ਲਿੰਕ ਦਾ ਹੈ, ਲਿੰਕ ਦਾ। ਤੇ ਦੇਖੋ ਇਹ ਵੀ ਮਿਲ ਜੇਗੀ ਸਟੀਅਰਿੰਗ ਦੇ ਨਾਲ ਜਿਹੜੀ ਪਈ ਹੈ, ਠੀਕ ਹੈ। ਤੇ ਇੱਧਰ ਲਿੰਕਾਂ ਪਈਆਂ ਨੇ ਹੋਰ ਟਰੈਕਟਰਾਂ ਦੀਆਂ। ਇਹ ਨਹੀਂਗਾ ਮਤਲਬ ਜੌਂਡੀਅਰ ਦਾ, ਖਾਸ ਜੌਂਡੀਅਰ ਦਾ ਸਾਰਾ ਸਮਾਨ ਮਿਲੇਗਾ, ਪਰ ਤੁਹਾਨੂੰ ਦੂਜੇ ਟਰੈਕਟਰਾਂ ਦਾ ਵੀ ਸਪੇਅਰ ਪਾਰਟ ਬਹੁਤ ਜ਼ਿਆਦਾ ਵੇਖਣ ਨੂੰ ਮਿਲ ਜਾਣਗੇ, ਬਹੁਤ ਹੀ ਜ਼ਿਆਦਾ, ਠੀਕ ਹੈ। ਆਹ ਸਪੈਂਡਲ ਸਪੁੰਡਲ ਆ ਗਏ, ਠੀਕ ਹੈ। 4 ਵੀਲ ਦਾ ਸਮਾਨ ਚਾਹੀਦਾ ਉਹ ਵੀ ਮਿਲ ਜਾਏਗਾ, ਹਨਾ, 4 ਵੀਲ ਡਰਾਈਵ। ਤੇ ਆਹ ਜਿਵੇਂ ਨਵਾਂ ਸੈਲਫ ਆਏ ਆ, ਇਹ ਮਿਲ ਜਾਣਗੇ ਗੇਅਰ ਵਾਲੇ, ਗਰਾਰੀ ਵਾਲੇ, ਹਨਾ, ਕਿਹੜੇ ਚਾਹੀਦੇ ਆ। ਇਹ ਆਪਣੇ ਕੀ ਪਈਆਂ ਨੇ, ਇਹ ਕਲੱਚ ਪਲੇਟਾਂ ਵਾਲਾ ਸਿਸਟਮ ਆ ਗਿਆ। ਉੱਤੇ ਫਿਲਟਰ ਹੀ ਫਿਲਟਰ ਪਏ ਨੇ, ਵੇਖ ਲਓ ਕਿੰਨੇ ਫਿਲਟਰ ਨੇ, ਕੋਈ ਹੈ ਹਿਸਾਬ? ਇਹ ਪਏ ਪਏ ਤੇ ਘੱਟਾ ਪੈ ਗਿਆ, ਇੰਨਾ ਇੰਨਾ ਫਿਲਟਰ ਪਿਆ ਹੋਇਆ, ਲੋਕੀ ਕਹਿੰਦੇ ਨੇ ਪੁਰਾਣੀ ਚੀਜ਼ ਆ। ਆਹ ਨਵਾਂ ਆਪਣਾ ਉਹ ਪਿਆ ਜੀ, ਪੰਪ ਪਏ ਨਵੇਂ। ਤੇ ਆਹ ਸਲੈਂਸਰ ਪਏ ਫਿਰ, ਆਹ ਨਵਾਂ ਜੌਂਡੀਅਰ ਦਾ ਸਲੈਂਸਰ ਹੈ, ਸਿਰਫ ਜਾਲੀ ਲੱਗਣ ਵਾਲੀ ਏ ਦੋ ਸਾਈਡ ਤੇ, ਜਿਹੜੀ ਅੱਜ ਦੇ ਟਾਈਮ 'ਚ ਹੋਲੈਂਡ ਦੇ ਲੱਗ ਕੇ ਆਉਂਦੀ ਉਹ ਲਾ ਲਓ। ਇੱਧਰ ਸਟੀਅਰਿੰਗ ਸਟੂਰਿੰਗ ਪਏ ਆ, ਹਨਾ। ਯਾਰ 5310 ਦੀ ਸ਼ੋਅ ਪਈ ਹੈ, ਰੰਗ ਮਰਵਾ ਕੇ ਨਵੀਂ ਬਣ ਜੇਗੀ। ਆਹ ਪਈਆਂ ਮੀਟਰ ਬਾਡੀਆਂ ਦੇ ਉਤਲੀ ਰਬੜ ਜਿਹੜੀ ਟੁੱਟ ਜਾਂਦੀ ਬਹੁਤ ਜ਼ਿਆਦਾ, ਹਨਾ। ਤੇ ਇਹ ਗਰਾਰੀਆਂ ਦੇ ਸੈੱਟ ਪਏ ਨੇ, ਜਿਨ੍ਹਾਂ ਨੇ ਸਪੀਡਾਂ ਸਪੂਡਾਂ ਘਟਾਉਣੀਆਂ ਵਧਾਉਣੀਆਂ ਨੇ, ਜਾਂ ਕਿਸੇ ਦੀ ਗਰਾਰੀ ਗੇਅਰ, ਹਨਾ, ਟੁੱਟ ਜਾਂਦਾ, ਉਹਨਾਂ ਲਈ ਹੈ। ਉਤਲੇ ਬੰਨੇ ਹਿੱਟ ਗਾਰਡ ਪਏ ਨੇ। ਸਮਾਨ ਯਾਰ ਤੁਸੀਂ ਆਖੋਗੇ ਕੀ ਦਿਖਾਤਾ ਅੱਜ ਕਾਸ਼ ਤੂੰ ਹੈ। ਆ ਇਹ ਮੇਰੇ ਹਿਸਾਬ ਤੇ ਸਾਰਾ ਗੇਅਰ ਦੀ ਸ਼ਾਫਟ ਹੀ ਪਈ ਆ। ਕਿੰਨੀਆਂ ਸ਼ਾਫਟਾਂ ਪਈਆਂ ਨੇ ਕੋਈ ਪਤਾ ਨਹੀਂ ਆ, ਪਰ ਮੈਂ ਤੁਹਾਨੂੰ ਸ਼ਾਫਟਾਂ ਦਿਖਾ ਰਿਹਾ ਕਿੰਨੀਆਂ ਪਈਆਂ ਨੇ, ਹਨਾ। ਤੇ ਆ ਅਗਲੇ ਬੰਨੇ ਏਅਰ ਕਲੀਨਰ ਸੀਟਾਂ ਪਈਆਂ ਨੇ। ਤੇ ਉਤਲੇ ਬੰਨੇ ਜੇ ਤੁਹਾਨੂੰ ਦਿਖਾਈਏ, ਉਤਲੇ ਬੰਨੇ ਵੀ ਸਮਾਨ ਹੀ ਸਮਾਨ ਹੈ। ਤੇ ਇਧਰਲੇ ਬੰਨੇ ਘੁੰਮਦੇ ਥੋੜਾ ਜਿਹਾ ਹੁਣ, ਤੇ ਸਮਾਨ ਸਾਰੇ ਬੰਨੇ ਤੁਹਾਨੂੰ ਸਮਾਨ ਸਮਾਨ ਵੇਖਣ ਨੂੰ ਮਿਲ ਜੇਗਾ, ਬਹੁਤ ਜ਼ਿਆਦਾ ਸਮਾਨ, ਇੰਨਾ ਕੁ ਜ਼ਿਆਦਾ ਹੈ ਕਿ ਐਕਸਪਲੇਨ ਕਰਨਾ ਔਖਾ। ਡਬਲ ਡਿਸਟ੍ਰੀਬਿਊਟਰ ਹੋ ਗਿਆ, ਤੇ ਟਾਈ ਐਂਡਾਂ ਹੋ ਗਈਆਂ, ਲਿੰਕਾਂ ਹੋ ਗਈਆਂ, ਰਾੜਾਂ ਹੋ ਗਈਆਂ, ਲੱਪੇ ਹੋ ਗਏ, ਸੀਟਾਂ ਹੋ ਗਈਆਂ ਵੱਡੇ ਗੱਦੇ ਵਾਲੀਆਂ, ਛੋਟੇ ਗੱਦੇ ਵਾਲੀਆਂ, ਜਾਂ ਕੁਝ ਵੀ ਹੋਰ ਵੀ ਸਪੇਅਰ ਪਾਰਟ ਚਾਹੀਦਾ, ਗਰਾਰੀ ਹਨਾ, ਕੁਝ ਵੀ ਆ ਤੁਹਾਡੇ ਸਾਹਮਣੇ ਆ। ਤੇ ਹਰ ਇੱਕ ਚੀਜ਼ ਹੈ ਜਿਹੜੀ ਤੁਹਾਨੂੰ ਪ੍ਰੋਪਰ ਮਿਲੇਗੀ, ਜਿਹੋ ਜੀ ਕੰਡੀਸ਼ਨ ਉਹੋ ਜਿਹਾ ਉਸਦਾ ਪੈਸਾ ਲੱਗੇਗਾ। ਇਹ ਨਹੀਂਗਾ ਵੀ ਵੱਧ ਘੱਟ ਲੱਗ ਜਾਏਗਾ। ਜੇ ਹੁਣ ਤੁਸੀਂ ਆਖੋ ਨਵੀਂ ਚੀਜ਼ ਤੇ ਨਵੀਂ ਮਿਲੇਗੀ, ਜਿਵੇਂ ਆਹ ਚੀਜ਼ ਹੈ ਹਨਾ, ਇਹ ਨਵਿਆਂ ਵਾਂਗੂ ਹੈ, ਇਹ ਚੀਜ਼ ਤੇ ਥੋੜਾ ਜੰਗਾਲ ਆ ਰਿਹਾ ਹਨਾ, ਇਹ ਉਸ ਹਿਸਾਬ ਤੇ ਲੱਗੇਗਾ ਪੈਸਾ ਇਹਦਾ, ਤੇ ਇਹਦਾ ਹੋਰ ਹਿਸਾਬ ਤੇ ਲੱਗੇਗਾ, ਠੀਕ ਹੈ। ਹਰ ਇੱਕ ਚੀਜ਼ ਦਾ ਮੰਨ ਲਓ ਆਪਦੀ ਜਗ੍ਹਾ ਤੇ ਲੱਗਦਾ ਪ੍ਰਾਈਸ ਰੇਂਜ। ਇਹ ਆ ਗਈਆਂ ਆਪਣੀਆਂ ਜੌਂਡੀਅਰ ਦੀਆਂ ਵਿਚਲੀ ਲਿਫਟ। ਲਿਫਟ ਦੀ ਗੱਲ ਕਰਾਂ, ਸਲੀਵ, ਲਿਫਟ ਸਲੀਵ ਹਨਾ, ਇਹਨਾਂ ਦੀ ਬਹੁਤ ਲੋੜ ਹੈ ਸੁਪਰ ਸੀਡਰ ਵੇਲੇ। ਬਹੁਤਿਆਂ ਦੀਆਂ ਟੁੱਟ ਵੀ ਜਾਂਦੀਆਂ ਨੇ, ਕਰੈਕ ਵੀ ਹੋ ਜਾਂਦੀਆਂ ਨੇ। ਤੇ ਇਧਰਲੇ ਬੰਨੇ ਆਹ ਪਤਾ ਨਹੀਂ ਕਿਹੜੀ ਕਰੈਂਕ ਉਹ ਪਈ ਹੈ, ਸੌਰੀ ਮੈਨੂੰ ਲੱਗਦਾ ਕੇਮ ਸ਼ਾਫਟ, ਠੀਕ ਹੈ, ਕੇਮ ਸ਼ਾਫਟਾਂ ਵੀ ਪਈਆਂ ਨੇ, ਆਰਮਾਂ ਉਰਮਾਂ ਵੀ ਪਈਆਂ, ਬਹੁਤ ਕੁਛ ਪਿਆ, ਬਹੁਤ ਕੁਛ ਸਮਾਨ ਬਹੁਤ ਜ਼ਿਆਦਾ ਯਾਰ। ਥੱਲੇ ਵੀ ਢੇਰ ਲੱਗੇ ਪਏ ਸਮਾਨ ਦੇ, ਤਾਂ ਵੀ ਵੇਖ ਕੇ ਜੇ ਘੁੰਮੀਏ ਫੇਰ ਹੀ ਆ, ਤੇ ਨਹੀਂ ਤਾਂ ਬਹੁਤ ਜ਼ਿਆਦਾ। ਕਿੱਥੋਂ ਕੀ ਪਿਸਟਨ ਵੀ ਪਏ ਆ, ਵੇਖ ਲਓ, ਪਿਸਟਨ, ਸਲੀਪਾਂ ਹਨਾ, ਸਾਰਾ ਸਮਾਨ ਮਿਲ ਜਾਏਗਾ, ਮਿਲੇਗਾ ਵੀ ਜੈਨੂਅਨ। ਤੇ ਗੇਅਰ ਲੀਵਰ ਪਏ, ਠੀਕ ਹੈ, ਆ ਵੇਖ ਲਓ ਗੇਅਰ ਲੀਵਰ, ਆ ਨਵੇਂ ਮਾਡਲਾਂ ਦੇ ਗੇਅਰ ਲੀਵਰ ਪਏ ਆ। ਇਹ ਆ ਵੇਖੋ ਬਟਨਾਂ ਵਾਲੇ, ਕਦੇ ਵੇਖਿਆ ਬਟਨਾਂ ਵਾਲਾ ਗੇਅਰ ਲੀਵਰ ਵੀ ਆਇਆ ਹੋਵੇ? ਉਹ ਵੀ ਪਿਆ ਇੱਥੇ, ਵੇਖ ਲਓ। ਹੁਣ ਤੁਸੀਂ ਆਪੇ ਅੰਦਾਜ਼ਾ ਲਾ ਲਓ ਵੀ ਕਿਹੜੇ ਮਾਡਲ ਦਾ ਕੀ ਸਮਾਨ। ਸਲਾਈਆਂ ਹੋ ਗਈਆਂ, ਆਹ ਚੀਜ਼ਾਂ ਵਿੰਗੀਆਂ ਹੋ ਜਾਂਦੀਆਂ ਜਦੋਂ ਕੰਪੀਟੀਸ਼ਨਾਂ ਚੱਲਦੀਆਂ ਆਹ ਵਾਲੀਆਂ, ਠੀਕ ਹੈ। ਤਾਂ ਕਰਕੇ ਦਿਖਾ ਰਿਹਾ ਵੀ ਇਹ ਬਹੁਤ ਚੀਜ਼ਾਂ, ਬਹੁਤ ਲੋਕਾਂ ਨੂੰ ਜਿਹੜੀ ਸਮਾਨ ਦੀ ਲੋੜ ਪੈਂਦੀ ਹੈ, ਮਿਲਦਾ ਨਹੀਂਗਾ, ਤੇ ਇੱਥੋਂ ਮਿਲ ਜੇਗਾ, ਪਰ ਇੱਥੋਂ ਮਿਲ ਜੇਗਾ। ਤੇ ਆਰਮੀ ਡੋਲ ਕੰਪਲੀਟ ਆ, ਵੇਖ ਲਓ ਭਾਈ, ਆਰਮੀ ਡੋਲ ਮਿਲ ਜੇਗੀ ਨਾ। ਲਿਫਟਾਂ ਦਾ ਪਿਆ ਸਮਾਨ ਆ, 4 ਵੀਲ ਦਾ ਪਏ ਆ, ਬਹੁਤ ਕੁਛ ਪਿਆ 4 ਵੀਲ ਦਾ। ਜੇ ਚਾਹੀਦਾ ਆਉਣਾ ਕਿੱਥੇ ਪਏਗਾ? ਸਰਸੇ ਦੇ ਅੰਦਰ ਕਬਾੜ ਮਾਰਕੀਟ, ਆਟੋ ਮਾਰਕੀਟ ਕਹਿ ਦਿਓ ਜਾਂ ਕਬਾੜ ਮਾਰਕੀਟ ਕਹਿ ਦਿਓ, ਰਾਜਾ ਦੀ, ਜੇ ਰਾਜਾ ਟਰੈਕਟਰ ਵਾਲਿਆਂ ਦੀ ਸ਼ਾਪ ਹੈ ਬਈਆਂ ਦੀ, ਠੀਕ ਹੈ। ਹਰ ਇੱਕ ਤਰ੍ਹਾਂ ਦੀ ਸੈਲਫ ਪੁਰਾਣੀ ਹੋ ਜੇ, ਨਵੀਂ ਹੋ ਜੇ, ਸਟੈਪਲਾਈਜ਼ਰ ਹੋ ਗਏ ਹਨਾ। ਆਹ ਦੇਖ ਲਓ, ਸਮਾਨ ਹੀ ਸਮਾਨ, ਸਮਾਨ ਹੀ ਸਮਾਨ ਦੀ ਗੱਲ ਕਰੀਏ, ਆ ਐਂਡਾਂ ਆ ਗਈਆਂ, ਠੀਕ ਹੈ, ਢਾਈ ਐਂਡਾਂ ਆ ਗਈਆਂ, ਆ ਕੰਪਲੀਟ ਆ ਗਈ, ਕੱਲੀ ਐਂਡ ਆ ਗਈ, ਅਲਟਰਨੇਟਰ ਆ ਗਏ ਹਨਾ, ਜਿਹੜੇ ਅੱਜ ਦੇ ਟਾਈਮ ਦੇ ਵਿੱਚ ਵੱਡੇ ਲਾ ਰਹੇ ਨੇ, ਛੋਟੇ ਲਾ ਰਹੇ ਆ, ਕਿਸੇ ਦਾ ਖਰਾਬ ਹੋਏ ਤਾਂ ਕਿਸੇ ਨੂੰ ਲੋੜ ਹੁੰਦੀ ਹੈ ਨਾ, ਤਾਂ ਹਰ ਇੱਕ ਚੀਜ਼ ਸਮਾਨ ਮਿਲ ਜੇਗਾ ਹਰ ਇੱਕ ਤਰ੍ਹਾਂ ਦਾ। ਤੇ ਇੱਧਰ ਲਿੰਕਾਂ ਲੁੰਕਾਂ ਆ ਗਈਆਂ, ਠੀਕ ਹੈ, ਆ ਮਹਿੰਦਰਾ ਦੀਆਂ ਆ ਗਈਆਂ, ਕਿੰਨਾ ਕਿੰਨਾ ਦੀਆਂ ਦਿਖਾਈ। ਉਹ ਆਪਣੀਆਂ ਆ ਗਈਆਂ ਰੌੜਾਂ ਆ ਗਈਆਂ, ਰਾਡ ਆ ਗਏ, ਤੇਲ ਵਾਲੇ ਸੈਂਸਰ, ਇਹ ਆ ਗਈਆਂ ਜੌਂਡੀਅਰ ਦੀਆਂ ਟਾਪ ਲਿੰਕਾਂ, ਠੀਕ ਹੈ। ਆ ਟਰਬੋ ਵੀ ਪਈ ਹੈ, ਠੀਕ ਹੈ, 5405 ਦੀ। ਵੱਖਰੇ ਵੱਖਰੇ ਤਰ੍ਹਾਂ ਦਾ ਵੱਖਰਾ ਵੱਖਰਾ ਸਮਾਨ ਹਰ ਇੱਕ ਤਰ੍ਹਾਂ ਦਾ ਤੁਹਾਨੂੰ ਮਿਲ ਜਾਏਗਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਇਹ ਸਾਰਾ ਸਪੇਅਰ ਪਾਰਟ ਤੁਹਾਨੂੰ ਇੱਕੋ ਦੁਕਾਨ ਦੇ ਉੱਤੇ ਮਿਲ ਜਾਏਗਾ। ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।